ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੈਂ ਬੜੀ ਦੁਖੀ ਹਾਂ। ਮੇਰਾ ਪੁੱਤਰ ਮਰ ਗਿਆ ਹੀਰੇ ਵਰਗਾ, ਤੇ ਮੇਰੇ ਕੋਲ ਚਾਰ ਬੱਚੇ ਨੇਗੇ। ਜੇ ਥੋੜਾ ਥੋੜਾ ਦਿਓਗੇ ਤਾਂ ਵੀ ਮੇਰਾ ਬੱਚਾ ਹੌਲਾ ਹੋ ਜਾਏਗਾ ਹੈਂ। ਤੇ ਮੈਂ ਬੜੀ ਦੁਖੀ ਹਾਂ, ਬੜੀ ਦੁਖੀ ਹਾਂ, ਪੁੱਛੋ ਨਾ ਸੰਗਤ ਜੀ, ਮੈਂ ਤਾਂ ਬੜੀ ਦੁਖੀ ਹਾਂ।
ਚੱਲ ਮਾਤਾ, ਰੋਣਾ ਕੋਈ ਨਾ, ਰੋਣਾ ਮਾਤਾ, ਰੋਣਾ, ਰੋਣਾ ਮਾਤਾ।
ਚਾਰ ਬੱਚੇ ਨੂੰ ਮੈਂ ਪਿੰਡ ਚ ਮੰਗ ਤੰਗ ਕੇ ਲਾਉਣੀ ਆ, ਇਹਨਾਂ ਨੂੰ ਖਵਾਉਣੀ ਆ। ਦੋ ਸਾਲ ਹੋ ਗਏ। ਇੱਕ ਮੁੰਡਾ ਉਹ ਸੁਣਦਾ ਨਹੀਂ, ਸੜਕਾਂ 'ਤੇ ਹੀ ਟੁਰਦਾ ਹੈਗਾ।
ਚੱਲ ਮਾਤਾ, ਕੋਈ ਨਾ, ਰੋਣਾ। ਸਾਰੀ ਸੰਗਤ ਤੈਨੂੰ ਦੇਖੀ ਜਾਂਦੀ ਹੈਗੀ, ਤੇਰੀ ਮਦਦ ਜ਼ਰੂਰ ਕਰਨੇ।
ਹਾਂ, ਨਾ ਮੇਰੇ ਬੂਹੇ ਨ- ਨਾ ਮੇਰੇ ਬਾਰੀਆਂ ਨ, ਨਵਾਂ ਤੋੜ ਗਈਆਂ,
ਚੱਲ ਕੋਈ ਨਾ, ਚੱਲ ਕੋਈ ਨਾ ਮਾਤਾ।
ਨਵਾਂ ਤੋੜ ਗਿਆ। ਸੰਗਤ ਜੀ, ਮੈਂ ਬੜੀ ਦੁਖੀ ਹਾਂ, ਮੈਨੂੰ ਮਰਨ ਜਗ੍ਹਾ ਹੀ ਨੀ ਲੱਭਦੀ।
ਚੱਲ ਚੁੱਪ ਕਰ। ਸੰਗਤ ਜੀ, ਆ ਮਾਂ ਦੇ ਹੰਝੂਆਂ ਦੇ ਨਾਲ ਥੋੜਾ ਜਿਹਾ ਤਰਸ ਜ਼ਰੂਰ ਕਰਿਓ ਬਈ, ਠੀਕ ਹੈ? ਵਿਚਾਰੀ ਰੋ ਰੋ ਕਹਿ ਰਹੀ ਹੈ, ਮੇਰੀ ਮਦਦ ਕਰੋ, ਠੀਕ ਹੈ?